ਪੁਰਾਣੇ ਜ਼ਮਾਨੇ ਦੀ ਗੱਲ ਹੈ, ਕਿਸੇ ਪਿੰਡ ਵਿੱਚ ਇੱਕ ਮੋਚੀ ਰਹਿੰਦਾ ਸੀ। ਉਹ ਕੁਆਰਾ ਸੀ, ਵਿਆਹਿਆ ਨਹੀਂ ਸੀ। ਉਹ ਸਾਰਾ ਦਿਨ ਲੋਕਾਂ ਦੇ ਜੁੱਤੇ ਦੀ ਸਿਲਾਈ ਕਰਦਾ ਅਤੇ ਉਸੇ ਨਾਲ ਆਪਣਾ ਗੁਜ਼ਾਰਾ ਕਰਦਾ ਸੀ। ਉਸ ਦੀ ਕਮਾਈ ਬਹੁਤ ਥੋੜ੍ਹੀ ਸੀ। ਇੰਨੀ ਕੁ ਮੁਸ਼ਕਿਲ ਨਾਲ ਉਸਦਾ ਪੇਟ ਭਰਦਾ ਸੀ। ਇਸੇ ਕਾਰਨ ਉਸਨੇ ਕਦੇ ਵਿਆਹ ਬਾਰੇ ਸੋਚਿਆ ਵੀ ਨਹੀਂ ਸੀ। ਇੱਕ ਦਿਨ ਉਸਦਾ ਮਨ ਹੋਇਆ ਕਿ ਖਿਚੜੀ ਖਾਈ ਜਾਵੇ। ਕਈ ਦਿਨਾਂ ਤੋਂ ਖਿਚੜੀ ਨਹੀਂ ਖਾਧੀ ਸੀ। ਸੋ ਉਹ ਬਾਜ਼ਾਰ 'ਚੋਂ ਚਾਵਲ ਤੇ ਮੂੰਗ ਦੀ ਦਾਲ ਲਿਆਇਆ ਤੇ ਪਿਆਰ ਨਾਲ ਖਿਚੜੀ ਬਣਾਈ। ਜਦ ਖਿਚੜੀ ਤਿਆਰ ਹੋ ਗਈ ਤਾਂ ਉਹ ਇੱਕ ਵੱਡੇ ਥਾਲ ਵਿੱਚ ਪਾ ਕੇ ਠੰਡੀ ਹੋਣ ਲਈ ਰੱਖ ਦਿੱਤੀ। ਫਿਰ ਸੋਚਿਆ, ਜਦ ਤੱਕ ਖਿਚੜੀ ਠੰਡੀ ਹੁੰਦੀ ਹੈ, ਮੈਂ ਲੋਕਾਂ ਦੇ ਜੁੱਤੇ ਵਾਪਸ ਕਰ ਆਵਾਂ। ਇਹ ਸੋਚ ਕੇ ਉਹ ਖਿਚੜੀ ਉੱਥੇ ਹੀ ਛੱਡ ਕੇ ਨਿਕਲ ਪਿਆ। ਇਤਫ਼ਾਕ ਨਾਲ ਨੇੜੇ ਦੇ ਜੰਗਲ ਵਿੱਚ ਇੱਕ ਗਿੱਦੜ ਘੁੰਮਦਾ ਫਿਰਦਾ ਆ ਗਿਆ। ਉਸਨੇ ਮੋਚੀ ਦਾ ਘਰ ਖਾਲੀ ਵੇਖਿਆ ਤਾਂ ਅੰਦਰ ਚਲਾ ਗਿਆ। ਜਦ ਅੱਗੇ ਵੇਖਿਆ ਤਾਂ ਇੱਕ ਵੱਡੇ ਥਾਲ ਵਿੱਚ ਖਿਚੜੀ ਪਈ ਸੀ। ਗਿੱਦੜ ਭੁੱਖਾ ਵੀ ਸੀ, ਉਹ ਤੁਰੰਤ ਹੀ ਖਿਚੜੀ ਖਾਣ ਲੱਗ ਪਿਆ। ਹਜੇ ਖਿਚੜੀ ਪੂਰੀ ਖਤਮ ਵੀ ਨਹੀਂ ਹੋਈ ਸੀ ਕਿ ਮੋਚੀ ਬਾਹਰੋਂ ਵਾਪਸ ਆ ਗਿਆ। ਮੋਚੀ ਵੀ ਬੇਸਬਰ ਹੋ ਰਿਹਾ ਸੀ ਖਿਚੜੀ ਖਾਣ ਲਈ। ਪਰ ਜਦ ਉਸਨੇ ਵੇਖਿਆ ਕਿ ਗਿੱਦੜ ਉਸਦੀ ਖਿਚੜੀ ਖਾ ਰਿਹਾ ਹੈ, ਤਾਂ ਉਸਨੇ ਤੁਰੰਤ ਦਰਵਾਜ਼ਾ ਬੰਦ ਕਰਕੇ ਗਿੱਦੜ ਨੂੰ ਫੜ ਲਿਆ ਤੇ ਰੱਸੀ ਨਾਲ ਬੰਨ੍ਹ ਦਿੱਤਾ। ਫਿਰ ਮੋਚੀ ਨੇ ਇੱਕ ਡੰਡਾ ਚੁੱਕਿਆ ਤੇ ਗਿੱਦੜ ਦੀ ਪਿੱਠ 'ਤੇ ਮਾਰਨ ਲੱਗ ਪਿਆ। ਉਹ ਥੋੜ੍ਹਾ-ਥੋੜ੍ਹਾ ਕਰਕੇ ਕੰਮ ਕਰਦਾ ਤੇ ਫਿਰ ਡੰਡਾ ਚੱਕ ਲੈਂਦਾ। ਗਿੱਦੜ ਸੋਚਣ ਲੱਗਾ, ਜੇ ਐਸੀ ਤਰ੍ਹਾਂ ਮੈਨੂੰ ਮਾਰਦਾ ਰਿਹਾ ਤਾਂ ਮੈਂ ਮਰ ਹੀ ਜਾਵਾਂਗਾ। ਪਰ ਉਹ ਬੰਨ੍ਹਿਆ ਸੀ, ਭੱਜ ਨਹੀਂ ਸਕਦਾ ਸੀ। ਰਾਤ ਗੁਜ਼ਰ ਗਈ। ਸਵੇਰੇ ਜਦ ਮੋਚੀ ਆਪਣੇ ਕੰਮ ਲਈ ਨਿਕਲਿਆ, ਗਿੱਦੜ ਨੇ ਸੋਚਿਆ, ਹੁਣ ਮੌਕਾ ਹੈ ਕੁਝ ਕਰਨ ਦਾ। ਕੁਝ ਸਮਾਂ ਸੋਚਣ ਤੋਂ ਬਾਅਦ ਉਸ ਦੇ ਦਿਮਾਗ ਵਿੱਚ ਇੱਕ ਚਲਾਕੀ ਆਈ। ਉਸਨੇ ਜਾਣ-ਬੁੱਝ ਕੇ ਆਪਣੇ ਆਪ ਨੂੰ ਰੱਸੀ ਵਿੱਚ ਹੋਰ ਜ਼ਿਆਦਾ ਫਸਾ ਲਿਆ ਅਤੇ ਉੱਚੀ ਆਵਾਜ਼ ਵਿੱਚ ਚੀਕਣ ਲੱਗਾ, ਜਿਵੇਂ ਆਪਣੇ ਸਾਥੀਆਂ ਨੂੰ ਬੁਲਾ ਰਿਹਾ ਹੋਵੇ। ਨੇੜੇ ਜੰਗਲ ਸੀ, ਸੋ ਹੋਰ ਗਿੱਦੜਾਂ ਨੇ ਉਸਦੀ ਆਵਾਜ਼ ਸੁਣੀ ਅਤੇ ਚੀਕਣ ਲੱਗ ਪਏ। ਉਹਨਾਂ ਵਿੱਚੋਂ ਇੱਕ ਗਿੱਦੜ ਉਸਦਾ ਪੁਰਾਣਾ ਦੋਸਤ ਸੀ। ਉਸਨੇ ਜਦ ਆਪਣੇ ਦੋਸਤ ਦੀ ਆਵਾਜ਼ ਪਛਾਣੀ ਤਾਂ ਉਸਨੂੰ ਲੱਭਣ ਆ ਗਿਆ। ਆਖਿਰ ਉਹ ਮੋਚੀ ਦੇ ਘਰ ਦੇ ਨੇੜੇ ਪਹੁੰਚਿਆ ਤੇ ਅੰਦਰ ਝਾਤੀ ਮਾਰੀ। ਅੰਦਰ ਉਸਦਾ ਦੋਸਤ ਰੱਸੀ ਨਾਲ ਬੰਨ੍ਹਿਆ ਸੀ। ਉਸਨੇ ਪੁੱਛਿਆ, "ਦੋਸਤ, ਤੂੰ ਇੱਥੇ ਕੀ ਕਰ ਰਿਹਾ ਹੈ?"
ਤੇ ਕਿਵੇਂ ਆ ਫਸਿਆ? ਬੰਨ੍ਹੇ ਹੋਏ ਗਿੱਦੜ ਦਾ ਸਾਰਾ ਸਰੀਰ ਸੁੱਜ ਚੁੱਕਾ ਸੀ। ਉਹ ਮੋਟਾ ਲੱਗ ਰਿਹਾ ਸੀ। ਉਸਨੇ ਮੁਸਕਰਾ ਕੇ ਕਿਹਾ, "ਭਾਈ, ਮੈਂ ਤਾਂ ਆਰਾਮ ਕਰ ਰਿਹਾ ਹਾਂ। ਤੂੰ ਤਾਂ ਜੰਗਲ ਵਿੱਚ ਭੁੱਖਾ ਫਿਰਦਾ ਹੈਂ। ਮੈਂ ਇੱਥੇ ਮਜ਼ੇ ਕਰ ਰਿਹਾ ਹਾਂ।" ਦੂਜੇ ਗਿੱਦੜ ਨੇ ਹੈਰਾਨ ਹੋ ਕੇ ਪੁੱਛਿਆ, "ਇਹ ਕਿਵੇਂ? ਕਿਹੜੇ ਮਜ਼ੇ?" ਬੰਨ੍ਹੇ ਗਿੱਦੜ ਨੇ ਚਲਾਕੀ ਨਾਲ ਕਿਹਾ, "ਇਹ ਰਾਜ਼ ਮੈਂ ਦੱਸ ਦਵਾਂਗਾ, ਪਰ ਇੱਕ ਸ਼ਰਤ ਹੈ। ਤੂੰ ਕਿਸੇ ਨੂੰ ਨਹੀਂ ਦੱਸੇਂਗਾ। ਵਾਅਦਾ?" ਬੰਨ੍ਹੇ ਗਿੱਦੜ ਨੇ ਕਿਹਾ, "ਇਹ ਇੱਕ ਰਹਿਮਦਿਲ ਇਨਸਾਨ ਨੇ ਮੈਨੂੰ ਫੜਿਆ ਹੈ। ਉਹ ਮੇਰੀ ਬਹੁਤ ਖਾਤਰ ਕਰਦਾ ਹੈ। ਹਰ ਰੋਜ਼ ਮੈਨੂੰ ਹਲਵਾ-ਪੂਰੀ ਖਿਲਾਉਂਦਾ ਹੈ। ਵੇਖ, ਮੈਂ ਕਿੰਨਾ ਮੋਟਾ ਹੋ ਗਿਆ ਹਾਂ।" ਦੂਜੇ ਗਿੱਦੜ ਦੇ ਮੂੰਹ ਵਿੱਚ ਪਾਣੀ ਆ ਗਿਆ। ਉਸਨੇ ਕਿਹਾ, "ਭਰਾ, ਮੈਨੂੰ ਵੀ ਇਹ ਮੌਕਾ ਮਿਲਣਾ ਚਾਹੀਦਾ ਹੈ।" ਬੰਨ੍ਹੇ ਗਿੱਦੜ ਨੇ ਕਿਹਾ, "ਤਾਂ ਫਿਰ ਮੇਰੀ ਰੱਸੀ ਖੋਲ੍ਹ ਦੇ, ਮੈਂ ਤੈਨੂੰ ਆਪਣੀ ਜਗ੍ਹਾ 'ਤੇ ਬੰਨ੍ਹ ਜਾਵਾਂਗਾ। ਤੂੰ ਵੀ ਹਲਵਾ-ਪੂਰੀ ਖਾਵੇਂਗਾ।" ਦੂਜਾ ਗਿੱਦੜ ਮੂਰਖ ਸੀ, ਖੁਸ਼ੀ ਨਾਲ ਮੰਨ ਗਿਆ। ਉਸਨੇ ਬੰਨ੍ਹੇ ਹੋਏ ਗਿੱਦੜ ਦੀ ਰੱਸੀ ਖੋਲ੍ਹੀ ਤੇ ਪਹਿਲਾ ਗਿੱਦੜ ਭੱਜ ਗਿਆ। ਉਸ ਦੀ ਜਗ੍ਹਾ 'ਤੇ ਦੂਜਾ ਗਿੱਦੜ ਬੰਨ੍ਹ ਗਿਆ। ਜਦ ਮੋਚੀ ਵਾਪਸ ਆਇਆ, ਉਸਨੇ ਡੰਡਾ ਚੁੱਕਿਆ ਤੇ ਗਿੱਦੜ ਨੂੰ ਫਿਰ ਮਾਰਨ ਲੱਗ ਪਿਆ। ਵਿਚਾਰਾ ਨਵਾਂ ਗਿੱਦੜ ਚੀਕਣ ਲੱਗਾ, "ਹੇ ਭਾਈ, ਇਹ ਕਿਹੜੀ ਹਲਵਾ-ਪੂਰੀ ਹੈ?" ਉਸਨੇ ਬੋਲ ਕੇ ਕਿਹਾ, "ਤੂੰ ਮੈਨੂੰ ਕਿਉਂ ਮਾਰ ਰਿਹਾ ਹੈ? ਮੈਂ ਕੀ ਕੀਤਾ?" ਮੋਚੀ ਹੈਰਾਨ ਹੋਇਆ, "ਓ, ਇਹ ਤਾਂ ਬੋਲਦਾ ਹੈ, ਪਹਿਲਾਂ ਤਾਂ ਨਹੀਂ ਬੋਲਦਾ ਸੀ।" ਉਸਨੇ ਸਮਝਿਆ ਕਿ ਪਹਿਲਾਂ ਵਾਲਾ ਗਿੱਦੜ ਚਲਾਕ ਸੀ। ਗਿੱਦੜ ਨੇ ਬੇਨਤੀ ਕੀਤੀ, "ਮੈਨੂੰ ਛੱਡ ਦੇ, ਮੈਂ ਤੇਰੀ ਸ਼ਾਦੀ ਬਾਦਸ਼ਾਹ ਦੀ ਧੀ ਨਾਲ ਕਰਵਾ ਦਿਆਂਗਾ।" ਮੋਚੀ ਹੱਸਿਆ, "ਕੀ ਕਹਿੰਦਾ? ਮੈਂ ਗਰੀਬ ਤੇ ਬਾਦਸ਼ਾਹ ਦੀ ਧੀ?" ਗਿੱਦੜ ਨੇ ਕਿਹਾ, "ਹਾਂ, ਸੱਚ। ਮੈਨੂੰ ਮੌਕਾ ਦੇ, ਮੈਂ ਕਰਵਾਵਾਂਗਾ।" ਮੋਚੀ ਨੂੰ ਵਿਸ਼ਵਾਸ ਤਾਂ ਨਹੀਂ ਸੀ, ਪਰ ਉਸਨੇ ਗਿੱਦੜ ਨੂੰ ਛੱਡ ਦਿੱਤਾ। ਗਿੱਦੜ ਨੇ ਕਿਹਾ, "ਘਰ ਬੈਠ, ਮੇਰਾ ਇੰਤਜ਼ਾਰ ਕਰ, ਮੈਂ ਖੁਸ਼ਖਬਰੀ ਲੈ ਕੇ ਆਵਾਂਗਾ।" ਉਹ ਨਦੀ ਪਾਰ ਕਰਕੇ ਦੂਜੇ ਰਾਜ ਵਿੱਚ ਗਿਆ। ਉੱਥੇ ਮਨੁੱਖ ਦਾ ਰੂਪ ਧਾਰਨ ਕੀਤਾ ਤੇ ਬਾਦਸ਼ਾਹ ਦੇ ਦਰਬਾਰ ਵਿੱਚ ਚਲਾ ਗਿਆ ਤੇ ਕਿਹਾ, "ਹਜ਼ੂਰ, ਮੈਂ ਤੁਹਾਡੇ ਪੜੋਸੀ ਬਾਦਸ਼ਾਹ ਦਾ ਦੂਤ ਹਾਂ। ਉਹ ਕੁਆਰਾ ਹੈ ਤੇ ਤੁਹਾਡੀ ਧੀ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ।" ਬਾਦਸ਼ਾਹ ਦੀ ਇੱਕ ਧੀ ਸੀ। ਉਹ ਚਿੰਤਿਤ ਰਹਿੰਦਾ ਸੀ ਕਿ ਆਪਣੀ ਧੀ ਦਾ ਵਿਆਹ ਕਿਹਦੇ ਨਾਲ ਕਰਵਾਵੇ। ਇਹ ਸੁਣ ਕੇ ਉਹ ਖੁਸ਼ ਹੋ ਗਿਆ ਤੇ ਰਿਸ਼ਤਾ ਮੰਨ ਲਿਆ। ਗਿੱਦੜ ਦੂਤ ਵਾਪਸ ਆਇਆ ਤੇ ਮੋਚੀ ਨੂੰ ਖ਼ਬਰ ਦਿੱਤੀ, "ਤੇਰੀ ਸ਼ਾਦੀ ਬਾਦਸ਼ਾਹ ਦੀ ਧੀ ਨਾਲ ਪੱਕੀ ਹੋ ਗਈ ਹੈ।" ਮੋਚੀ ਡਰ ਗਿਆ, "ਪਰ ਮੇਰੇ ਕੋਲ ਤਾਂ ਕੁਝ ਨਹੀਂ।" ਗਿੱਦੜ ਨੇ ਕਿਹਾ, "ਤੂੰ ਚਿੰਤਾ ਨਾ ਕਰ।" ਸ਼ਾਦੀ ਦੇ ਦਿਨ ਗਿੱਦੜ ਉਸ ਨੂੰ ਨਦੀ 'ਤੇ ਲੈ ਆਇਆ। ਉੱਥੇ ਇੱਕ ਧੋਬੀ ਕੱਪੜੇ ਧੋਣ ਆਇਆ ਸੀ। ਗਿੱਦੜ ਨੇ ਉਸ ਨੂੰ ਸੋਨੇ ਦੀ ਮੋਹਰ ਦਿੱਤੀ ਤੇ ਕਿਹਾ, "ਆਪਣੇ ਕੱਪੜੇ ਦਰੱਖਤਾਂ ਦੀ ਟਾਹਣੀਆਂ 'ਤੇ ਟੰਗ ਦੀਂ।" ਧੋਬੀ ਨੇ ਕੀਤਾ।
ਫਿਰ ਗਿੱਦੜ ਨੇ ਰੂੰਈ ਵਾਲੇ ਤੋਂ ਰੂੰਈ ਮੰਗਵਾਈ ਤੇ ਨਦੀ ਦੇ ਨੇੜੇ ਰਖਵਾਈ। ਫਿਰ ਉਸ ਨੇ ਮੋਚੀ ਨੂੰ ਕਿਹਾ, "ਜਦ ਮੈਂ ਉੱਥੇ ਪਹੁੰਚਾਂ, ਤੂੰ ਇਹ ਰੂੰਈ ਨਦੀ ਵਿੱਚ ਛੱਡਣੀ ਸ਼ੁਰੂ ਕਰੀਂ। ਇਹ ਲੱਗੇਗਾ ਜਿਵੇਂ ਕਿਸ਼ਤੀਆਂ ਤੈਰ ਰਹੀਆਂ ਹਨ।" ਗਿੱਦੜ ਉੱਥੋਂ ਤੈਰ ਕੇ ਦੂਜੇ ਪਾਸੇ ਗਿਆ, ਫਿਰ ਦੂਤ ਦਾ ਰੂਪ ਧਾਰਿਆ। ਬਾਦਸ਼ਾਹ ਛੱਤ ਤੋਂ ਵੇਖ ਰਿਹਾ ਸੀ। ਉਸ ਨੂੰ ਲੱਗਿਆ ਜਿਵੇਂ ਨਦੀ ਪਾਰ ਸਾਰੀ ਬਰਾਤ ਖੜ੍ਹੀ ਹੈ, ਕੱਪੜੇ ਤੇ ਰੂੰਈ ਤੈਰ ਰਹੀ ਸੀ। ਉਹ ਖੁਸ਼ ਹੋ ਗਿਆ। ਗਿੱਦੜ ਨੇ ਜਾ ਕੇ ਕਿਹਾ, "ਬਾਦਸ਼ਾਹ ਸਲਾਮਤ, ਬਰਾਤ ਨਦੀ ਪਾਰ ਕਰ ਰਹੀ ਸੀ ਤੇ ਤੂਫ਼ਾਨ ਆ ਗਿਆ। ਸਾਰੇ ਡੁੱਬ ਗਏ, ਸਿਰਫ਼ ਦਮਾਦ ਬਚਿਆ ਹੈ। ਉਹ ਨਦੀ ਦੇ ਪਾਰ ਹੈ।" ਬਾਦਸ਼ਾਹ ਨੇ ਫ਼ੌਜ ਭੇਜੀ ਤੇ ਮੋਚੀ ਨੂੰ ਸ਼ਾਨ ਨਾਲ ਲਿਆਇਆ। ਮੋਚੀ ਨੂੰ ਮਹਿਲ ਵਿੱਚ ਆਦਰ ਨਾਲ ਬਿਠਾਇਆ ਗਿਆ ਤੇ ਉਸ ਦੀ ਸ਼ਾਦੀ ਬਾਦਸ਼ਾਹ ਦੀ ਧੀ ਨਾਲ ਕਰਵਾ ਦਿੱਤੀ ਗਈ। ਗਿੱਦੜ ਨੇ ਬਾਦਸ਼ਾਹ ਨੂੰ ਕਿਹਾ, "ਹਜ਼ੂਰ, ਦਮਾਦ ਦਾ ਸਾਰਾ ਕੁਝ ਤਬਾਹ ਹੋ ਗਿਆ ਹੈ, ਇਸ ਲਈ ਇਹ ਇੱਥੇ ਹੀ ਰਹੇ।" ਬਾਦਸ਼ਾਹ ਰਾਜ਼ੀ ਹੋ ਗਿਆ। ਮੋਚੀ ਨੂੰ ਇੱਕ ਮਹਿਲ ਮਿਲਿਆ ਤੇ ਉਹ ਸ਼ਾਨ ਨਾਲ ਰਹਿਣ ਲੱਗਾ। ਗਿੱਦੜ ਨੇ ਕਿਹਾ, "ਦੋਸਤ, ਮੈਂ ਆਪਣਾ ਵਾਅਦਾ ਪੂਰਾ ਕਰ ਦਿੱਤਾ। ਹੁਣ ਮੈਂ ਜੰਗਲ ਵੱਲ ਜਾ ਰਿਹਾ ਹਾਂ।" ਮੋਚੀ ਨੇ ਉਸ ਨੂੰ ਰੋਕਿਆ, ਪਰ ਗਿੱਦੜ ਨਾ ਰੁਕਿਆ। ਆਪਣੇ ਰੂਪ ਵਿੱਚ ਵਾਪਸ ਜਾ ਕੇ ਆਪਣੇ ਦੋਸਤਾਂ ਨਾਲ ਮਿਲ ਗਿਆ। ਸਿੱਖਿਆ: ਚਲਾਕੀ ਕਈ ਵਾਰੀ ਬੁੱਧੀਮਾਨੀ ਬਣ ਸਕਦੀ ਹੈ, ਪਰ ਨੇਕੀ ਅਤੇ ਸੱਚਾਈ ਨਾਲ ਹੀ ਅਸਲੀ ਇੱਜ਼ਤ ਮਿਲਦੀ ਹੈ। ਮੋਚੀ ਨੇ ਸਬਰ ਤੇ ਵਿਸ਼ਵਾਸ ਨਾਲ ਆਪਣੀ ਜ਼ਿੰਦਗੀ ਬਦਲ ਲਈ।